ਵੱਡਾ ਮੇਰਾ ਗੋਬਿੰਦ, ਕਿੰਨਾ ਕੁ ਵੱਡਾ ਹੈ ਭਈ? ਵੱਡਾ ਮੇਰਾ ਗੋਬਿੰਦ ਅਗਮ ਅਗੋਚਰ ਆਦ ਨਿਰੰਜਨ ਨਿਰੰਕਾਰ ਜੀਓ, ਬਹੁਤ ਵੱਡਾ ਹੈ। ਤਾਂ ਕੀ ਗਤ ਕਹੀ ਨਾ ਜਾਈ, ਅਮਿਤ ਵਡਿਆਈ। ਮੇਰਾ ਗੋਬਿੰਦ ਅਲਖ ਅਪਾਰ ਜੀਓ, ਗੋਬਿੰਦ ਅਲਖ ਅਪਾਰ ਅਪਰੰਪਰ। ਆਪ ਆਪਣਾ ਜਾਣੇ, ਤੂੰ ਆਪੇ ਹੀ ਆਪਣਾ ਆਪ ਜਾਣਦਾ, ਦੂਜਾ ਕੋਈ ਨਹੀਂ ਜਾਣ ਸਕਦਾ। ਗੋਬਿੰਦ ਅਲਖ ਅਪਾਰ ਅਪਰੰਪਰ, ਆਪ ਆਪਣਾ ਜਾਣੇ, ਕਿਆ ਜੰਤ ਵਿਚਾਰੇ ਕਹੀਏ, ਜੋ ਤੁਧ ਆਖ ਬਖਾਨੇ। ਇਹ ਮਹਾਰਾਜ ਅਸੀਂ ਕੌਣ ਹੁੰਨੇ ਆ ਕਿ ਜਿਹੜਾ ਤੇਰਾ ਅਸੀਂ ਬਖਿਆਨ ਕਹਿ ਦਈਏ ਕਰ ਦਿੱਤਾ ਪੂਰਾ? ਪੂਰਾ ਤੇ ਕਿਤੇ ਵੀ ਨਹੀਂ, ਇੱਕ ਤਿਲ ਵੀ ਲਿਖਿਆ ਜੋ ਰਹਿਰਾਸ ਦੇ ਵਿੱਚ। ਗਿਆਨੀ ਧਿਆਨੀ ਗੁਰੂ ਹਰ ਕਹਾਈ, ਕਹਿਣ ਨਾ ਜਾਈ ਤੇਰੀ ਤਿਲ। ਸਾਰੀ ਦੁਨੀਆ ਦੇ ਗਿਆਨਵਾਨ ਇਕੱਠੇ ਕਰ ਲਓ ਤੇ ਉਸ ਪਰਮੇਸ਼ਰ ਦਾ ਇੱਕ ਤਿਲ ਜਿੰਨਾ ਵੀ ਬਖਿਆਨ ਨਹੀਂ ਕਰ ਸਕਦੇ ਹਨ। ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਅਸੀਂ ਥੋੜਾ ਜਿਹਾ ਪੜ੍ਹ ਕੇ, ਥੋੜੀ ਕਥਾ, ਥੋੜਾ ਕੀਰਤਨ ਸਿੱਖ ਕੇ, ਥੋੜਾ ਜਿਹਾ ਰੌਲਾ ਲਾਉਣ ਜਾਓ, ਮੈਂ ਤਾਂ ਜੀ ਸਾਰਾ ਹੀ ਜਾਣਦਾ ਹੈ। ਮੈਂ ਇਹਦੀ ਤਿੰਨ ਵਾਰੀ ਸੰਥਿਆ ਕਰ ਲਈ, ਮੈਂ ਇਹਦੇ ਤਿੰਨ ਵਾਰੀ ਅਰਥ ਬੋਧ ਪੜ੍ਹ ਲਏ। ਬੋਲੋ, ਕੁਛ ਵੀ ਨਹੀਂ ਹੈ, ਇਹਦਾ ਇੱਕ ਅੱਖਰ ਵੀ ਨਹੀਂ ਜਾਣਿਆ ਜਾਂਦਾ। ਕਈ ਵਾਰੀ ਇਹਦੇ ਅਰਥ ਕੀਤੇ ਨੇ, ਕਹਿਣਾ ਤੇ ਠੀਕ ਹੈ, ਅੱਖਰ ਦੇ ਅੱਖਰ ਹੀ ਅਰਥ ਤੇ ਜਿੰਨੇ ਮਰਜ਼ੀ ਕਰ ਲਓ। ਹੁਣ ਵਾਹਿਗੁਰੂ ਸ਼ਬਦ ਆਇਆ, ਉਹਦੇ ਭਾਵੇਂ ਸਾਰਾ ਦਿਨ ਲਾ ਰੱਖੋ, ਮੈਂ ਵੀ ਕਰੀ ਜਾਊਂਗਾ ਅਰਥ ਵੱਖਰੇ ਵੱਖਰੇ, ਉਹ ਨਹੀਂ ਗੱਲ ਹੈ। ਪਰ ਫਿਰ ਕੀ ਇਹ ਅਰਥ ਕਰਕੇ ਤੇ ਇਸ ਨੂੰ ਅਸੀਂ ਜਾਣ ਲਿਆ? ਨਹੀਂ, ਕੋਈ ਨਹੀਂ ਜਾਣ ਸਕਦਾ ਕਿ ਇਸ ਵਾਹਿਗੁਰੂ ਦਾ ਇਤਨੀ ਜਿਤਨੀ ਆਪ ਸੰਗਤ ਬੈਠੀ ਹੋ, ਇੰਨਿਆਂ ਦੇ ਵਿੱਚੋਂ ਕੋਈ ਦੱਸ ਦੇ ਕਿ ਇਹਦੇ ਅੰਦਰ ਇੰਨਾ ਕੁ ਜਾਪ ਚੱਲਦਾ ਹੈ ਸਾਰਾ ਦਿਨ। ਬੋਲੋ, ਜਾਣ ਲਿਆ ਤੁਸੀਂ? ਕਿਸ ਗੁਰਮੁਖ ਦੇ ਅੰਦਰ ਕਿਤਨਾ ਜਾਪ ਚੱਲ ਰਿਹਾ, ਕੌਣ ਜਾਣ ਲਊਗਾ? ਨਹੀਂ ਜਾਣ ਸਕਦੇ। ਕਿਸ ਗੁਰਮੁਖ ਦੇ ਅੰਦਰ ਕਿਤਨਾ ਕੁ ਆਨੰਦ ਹੈ ਸਾਰਾ ਦਿਨ ਖੇੜਾ, ਕੌਣ ਜਾਣ ਲਊਗਾ? ਬੋਲੋ। ਕਿਸ ਇਸ ਵਾਹਿਗੁਰੂ ਸ਼ਬਦ ਨੇ ਅੱਜ ਤੋਂ ਪਹਿਲੇ ਕਿੰਨਿਆਂ ਕੁ ਨੂੰ ਮੁਕਤੀ ਦੇ ਦਿੱਤੀ, ਕੌਣ ਜਾਣੇਗਾ? ਇਹ ਅੱਜ ਕਿੰਨਿਆਂ ਕੁ ਨੂੰ ਮੁਕਤੀ ਦੇ ਰਿਹਾ, ਅੱਜ ਕਿੰਨੇ ਕੁ ਇਸ ਆਨੰਦ ਖੇੜਾ ਲੈ ਰਹੇ ਨੇ ਇਸ ਸ੍ਰਿਸ਼ਟੀ ਦੇ, ਸਾਨੂੰ ਨਹੀਂ ਪਤਾ। ਸਾਡੇ ਤੋਂ ਪਹਿਲੇ ਕਿੰਨਾ ਲੈ ਗਏ ਨੇ, ਸਾਡੇ ਤੋਂ ਬਾਅਦ ਚ ਕਿੰਨਿਆਂ ਨੇ ਲੈਣਾ ਹੈ, ਕੌਣ ਜਾਣ ਲਊਗਾ? ਅਰਥ ਵੱਖਰੀ ਚੀਜ਼ ਹੈ। ਅਰਥ ਕੀ ਹੈ? ਉਹ ਤਾਂ ਕੋਈ ਨਹੀਂ, ਬਾਣੀ ਦੇ ਨੇ ਦੋ ਨਹੀਂ, ਕੋਈ ਵਿਦਵਾਨ ਚਾਰ ਕਰ ਲੈਂਦਾ, ਕੋਈ ਛੇ ਕਰ ਲੈਂਦਾ, ਉਹ ਇੰਨੇ ਦੇ ਵਿੱਚ ਹੀ ਵਿਚਾਰਾ ਕਮਲਾ ਹੋ ਜਾਂਦਾ ਕਿ ਨਹੀਂ ਮੇਰੇ ਵਰਗਾ ਕੋਈ ਹੈ ਹੀ ਨਹੀਂ ਹੈ। ਬੋਲੋ, ਦੱਸੋ ਕੀ ਕਰਨਾ? ਅਸਲ ਇਹ ਨਹੀਂ ਹੈ ਚੀਜ਼ਾਂ, ਅਸਲ ਇਹਦਾ ਕੁਝ ਹੋਰ ਸਰੂਪ ਹੈ। guru ਆਨੰਦ ਸਰੂਪ ਹੈ। ਆਪਾਂ ਇਹ ਨਹੀਂ ਹੈ ਕਿ ਇਹਨੂੰ ਜਾਣਨ ਲਈ ਨਹੀਂ ਤੁਰਨਾ, ਆਪਾਂ ਆਨੰਦ ਲਈ ਤੁਰਨਾ ਹੈ। guru ਤੋਂ ਆਨੰਦ ਲੈਣਾ। ਆਨੰਦ ਆਨੰਦ ਸਭ ਕੋ ਕਹੇ, ਆਨੰਦ guru ਤੇ ਜਾਣਿਆ।